ਸਤਿ ਸ਼੍ਰੀ ਅਕਾਲ ਜੀ, Lok Rah TV ਤੇ ਤੁਹਾਡਾ ਸਵਾਗਤ ਹੈ। ਤੁਸੀਂ ਜੁੜੇ ਹੋ Lok Rah TV ਨਾਲ। ਜੈਤੋ ਵਿੱਚ ਚੋਰਾਂ ਦੇ ਹੌਸਲੇ ਦਿਨ ਬਦਿਨ ਬੁਲੰਦ ਹੁੰਦੇ ਜਾ ਰਹੇ ਹਨ। ਅੱਜ ਦਿਨ ਦਿਹਾੜੇ ਯੂਨੀਵਰਸਿਟੀ ਕਾਲਜ ਤੋਂ ਪੜ੍ਹ ਕੇ ਆ ਰਹੀਆਂ ਲੜਕੀਆਂ ਜਦ ਗਊਸ਼ਾਲਾ ਕੋਲ ਪਹੁੰਚੀਆਂ ਤਾਂ ਉੱਥੇ ਇੱਕ ਲੁਟੇਰੇ ਨੇ ਉਹਨਾਂ ਨੂੰ ਕਾਪਾ ਦਿਖਾ ਕੇ ਉਹਨਾਂ ਦਾ ਮੋਬਾਈਲ ਖੋਹ ਲਿਆ। ਲੜਕੀਆਂ ਦੇ ਦੱਸਣ ਮੁਤਾਬਕ ਉਹ ਕਾਲਜ ਤੋਂ ਪੜ੍ਹ ਕੇ ਵਾਪਸ ਆ ਰਹੀਆਂ ਸਨ ਤੇ ਰਸਤੇ ਵਿੱਚ ਇੱਕ ਲੁਟੇਰੇ ਨੇ ਉਹਨਾਂ ਨੂੰ ਕਾਪਾ ਦਿਖਾ ਕੇ ਬੜੇ ਖੌਫ ਦੇ ਤਰੀਕੇ ਨਾਲ ਉਹਨਾਂ ਤੋਂ ਮੋਬਾਈਲ ਖੋਹ ਲਿਆ। ਇਹ ਘਟਨਾ ਵਾਪਰਨ ਤੋਂ ਬਾਅਦ ਘਟਨਾ ਸਥਾਨ ਤੇ ਪੁਲਿਸ ਪਹੁੰਚੀ ਹੈ। ਪੁਲਿਸ ਪਹੁੰਚ ਕੇ ਲੜਕੀਆਂ ਤੋਂ ਪੁੱਛਗਿੱਛ ਕਰਕੇ ਇਨਕੁਆਇਰੀ ਕਰ ਰਹੀ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਚਾਂਦਨੀ ਮੈਮ।
ਕਿੱਥੇ ਪੜ੍ਹਦੇ ਹੋ ਤੁਸੀਂ ਤੇ ਕਿੱਥੋਂ ਆ ਰਹੇ ਹੋ ਇਸ ਟਾਈਮ?
ਪੰਜਾਬੀ ਯੂਨੀਵਰਸਿਟੀ 'ਚ ਪੜ੍ਹਦੇ ਹਾਂ ਅਸੀਂ, ਕਾਲਜ 'ਚ ਜੈਤੋ ਇੱਥੇ, ਤੇ ਫਰੀਦਕੋਟ ਤੋਂ ਆਏ ਹਾਂ ਅਸੀਂ।
ਅੱਛਾ, ਕੀ ਘਟਨਾ ਵਾਪਰੀ ਅੱਜ?
ਅਸੀਂ ਕਾਲਜ ਤੋਂ ਵਾਪਸ ਆ ਰਹੇ ਸੀਗੇ ਤੇ ਨਾ ਉਦੋਂ ਸਾਡੇ ਫੋਨ ਮੇਰੇ ਹੱਥ 'ਚ ਸੀਗਾ, ਦੋਨੋਂ ਕੁੜੀਆਂ ਮੇਰੇ ਨਾਲ ਤੁਰੀ ਜਾਂਦੀਆਂ ਸੀਗੀਆਂ। ਉਹ ਮੁੰਡਾ ਆ ਕੇ ਨਾ ਉਹਨੇ ਸਿੱਧਾ ਫੋਨ ਹੱਥ 'ਚ ਫੜਿਆ ਤੇ ਮੇਰੇ ਨਾ ਝਪੱਟਾ ਜਿਹਾ ਮਾਰ ਕੇ ਮੇਰੇ ਕੋਲੋਂ ਫੋਨ ਲੈ ਕੇ ਗਿਆ ਤੇ ਉਹਦੇ ਕੋਲ ਹਥਿਆਰ ਸੀਗਾ ਇੱਕ।
ਤੇ ਜੇ ਮਤਲਬ ਕਿ ਇਹ ਮਤਲਬ ਕਿ ਉਹ ਫੜਾਉਂਦੀ, ਫੋਨ ਨਾ ਫੜਾਉਂਦੀ ਨਾ ਹਨਾ, ਕੰਨ ਨਾਲ ਨਾ ਲਾਉਂਦੀ ਤਾਂ ਉਹ ਕੁਝ ਵੀ ਕਰ ਸਕਦਾ ਸੀ। ਉਹਦੇ ਕੋਲ ਕਾਪਾ ਜਿਹਾ ਸੀ, ਉਹ ਇਹਦੇ ਕਾਪਾ ਵੀ ਮਾਰ ਸਕਦਾ ਸੀਗਾ ਜਾਂ ਬਹੁਤ। ਫਿਰ ਉਸ ਤੋਂ ਬਾਅਦ ਜਦੋਂ ਉਹਨੇ ਫੋਨ ਇੱਕਦਮ ਖਿੱਚ ਕੇ ਕੰਧ ਟੱਪ ਕੇ ਉਹ ਚਲਾ ਗਿਆ। ਉਸ ਤੋਂ ਬਾਅਦ ਅਸੀਂ ਉਹਨੂੰ ਵੇਖਿਆ ਵੀ, ਫਿਰ ਉਹ ਸਾਨੂੰ ਲੱਭਿਆ ਨਹੀਂਗਾ।
ਫੋਨ ਮੰਗ
ਹਾਂ, ਕਿਸ ਤਰ੍ਹਾਂ ਦਾ ਮਣੰਗਾ ਸੀ ਉਸਦਾ ਜਿਹੜਾ ਮੋਬਾਈਲ ਖੋਹ ਕੇ ਲੈ ਗਿਆ?
ਹਾਂਜੀ।
ਕਿਸ ਤਰ੍ਹਾਂ ਦਾ ਰੂਪਰੇਖਾ ਕਿਸ ਤਰ੍ਹਾਂ ਦੀ ਸੀ ਉਹਦੀ?
ਉਸ ਦਾ ਰੂਪ ਮਤਲਬ ਕਿ ਕਾਲੇ ਜਿਹੇ ਰੰਗ ਦਾ ਮੁੰਡਾ ਸੀਗਾ, ਠੀਕ ਹੈ, ਪਤਲਾ ਜਿਹਾ ਸੀ, ਉਹਦੇ ਜੀਨ ਦੀ ਪੈਂਟ ਪਾਈ ਹੋਈ ਸੀਗੀ। ਤੇ ਜੇ ਮਤਲਬ ਕਿ ਅਸੀਂ ਉਹਨੂੰ ਫੋਨ ਨਾ ਫੜਾਉਂਦੇ, ਕੁਝ ਵੀ ਸਾਡੇ ਨਾਲ ਘਟਨਾ ਵਾਪਰ ਸਕਦੀ ਸੀ। ਅਸੀਂ ਇੱਥੇ ਸੇਫਟੀ ਨਹੀਂ ਹੈਗੇ, ਸੇਫ ਨਹੀਂ ਸੀ।
ਅੱਛਾ, ਕੋਈ ਬਾਈਕ ਵਗੈਰਾ ਤੇ ਸੀਗਾ ਜਾਂ ਪੈਦਲ?
ਨਹੀਂ, ਤੁਰ ਕੇ ਸੀ, ਉਹ ਤੁਰ ਕੇ ਸੀ।
ਨਹੀਂ, ਆ ਕੇ ਉਹਨੇ ਤੁਹਾਡਾ ਫੋਨ ਮੰਗਿਆ ਤੁਹਾਡੇ ਤੋਂ?
ਫੋਨ ਨਹੀਂ, ਫੋਨ ਨਹੀਂ ਮੰਗਿਆ, ਖਿੱਚ ਕੇ ਲੈ ਗਿਆ ਉਹ।
ਮੰਗਿਆ ਨਹੀਂ ਸੀ ਉਹਨੇ, ਉਹ ਲੈ ਕੇ ਖੋਹ ਕੇ ਲੈ ਗਿਆ, ਖਿੱਚ ਕੇ ਲੈ ਗਿਆ ਫੋਨ।
ਹਾਂਜੀ, ਗਊਸ਼ਾਲਾ ਕੋਲ
ਗਊਸ਼ਾਲਾ ਵਾਲੀ ਗਲੀ ਦੇ ਗਲੀ 'ਚ।
ਯੂਨੀਵਰਸਿਟੀ ਤੋਂ ਤੁਸੀਂ ਇੱਧਰ ਆਈ ਰਹੇ ਗਊਸ਼ਾਲਾ ਵਾਲੇ ਪਾਸੇ ਆ ਰਹੇ।
ਅੱਗੇ ਆ ਰਹੇ ਸੀ। ਹਾਂਜੀ, ਯੂਨੀਵਰਸਿਟੀ ਤੋਂ।
ਅੱਛਾ, ਉੱਥੇ ਕੋਈ ਹੋਰ ਨਹੀਂ ਰਾਹਗੀਰ ਨਹੀਂ ਲੰਘ ਰਿਹਾ ਸੀ ਕੋਈ?
ਨਹੀਂ, ਕੋਈ ਨਹੀਂ ਸੀ। ਅਸੀਂ ਤਿੰਨ ਜਣੀਆਂ ਲੜਕੀਆਂ ਸੀ, ਇਕੱਲੀਆਂ ਹੀ ਸੀ ਉਸ ਟਾਈਮ।
ਕੋਈ ਤੁਸੀਂ ਰੌਲਾ ਨਹੀਂ ਪਾਇਆ ਫਿਰ?
ਅਸੀਂ ਰੋਲਾ ਬਹੁਤ ਪਾਇਆ ਤੇ ਕੋਈ ਨਹੀਂ ਬਾਹਰ ਆਇਆ।
ਅੱਛਾ, ਕੋਈ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ?
ਕਿੰਨੇ ਕੁ
ਪੁਲਿਸ ਨੂੰ ਅਸੀਂ ਇਨਫੋਰਮੇਸ਼ਨ ਹਾਲੇ ਤੱਕ ਤਾਂ ਕੋਈ ਨਹੀਂ ਦਿੱਤੀ, ਪਰ ਅਸੀਂ ਹੁਣ ਜਾਵਾਂਗੇ, ਥਾਣੇ ਜਾਵਾਂਗੇ, ਰਿਪੋਰਟ ਲਿਖਾਵਾਂਗੇ ਅਸੀਂ ਆਪਦੇ ਵਾਸਤੇ ਵੀ ਸਾਡਾ ਫੋਨ ਮਿਲੇ ਸਾਨੂੰ। ਹਾਂਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਦਿਨ ਦਿਹਾੜੇ ਲੁੱਟਾਂ ਖੋਹਾਂ?
ਦਿਨ ਦਿਹਾੜੇ ਮਤਲਬ ਕਿ ਅਸੀਂ ਕੁੜੀਆਂ ਕੋਈ ਵੀ ਆ, ਅਸੀਂ ਇੱਥੇ ਸੇਫ ਨਹੀਂ ਹੈਗੇ, ਸਾਨੂੰ ਆਪਦਾ ਖਤਰਾ ਹੈ। ਇੱਥੇ ਪੁਲਿਸ ਨੂੰ ਇਹਦੇ ਕਾਰਵਾਈ ਵੀ ਕਰਨੀ ਚਾਹੀਦੀ ਹੈਗੀ ਹੈ ਤੇ ਸਾਡਾ ਜਿਹੜਾ ਬਣਦਾ ਹੈਗਾ ਸਾਡਾ ਫੋਨ ਵੀ ਮਿਲਣਾ ਚਾਹੀਦਾ ਹੈਗਾ।
ਨਹੀਂ, ਇੱਥੇ ਜਿਹੜੀ ਥਾਣਾ ਜੈਤੋ ਦੀ ਪੁਲਿਸ ਹੈ, ਕੀ ਉਹ ਕੋਈ ਗਸ਼ਤ ਕਰਦੀ ਹੈ ਇੱਥੇ?
ਉਹ ਨਹੀਂ ਕਰਦੇ ਆ, ਪਰ ਕੁਛ ਕੁ ਜਾਣੇ ਹੈਗੇ, ਕੋਈ ਪੁਲਿਸ ਅਫਸਰ ਇੱਦਾਂ ਦੇ ਆ ਕਿ ਉਹ ਸਾਡੀ ਸੇਫਟੀ ਲਈ ਆਉਂਦੇ ਵੀ ਆ, ਪਰ ਕੁਛ ਕੁ ਨਹੀਂ ਆਉਂਦੇ ਗੇ।
ਠੀਕ।
ਹਾਂਜੀ।
ਜਾਣੀ ਜਿਹੜੇ ਬੰਦੇ ਕ੍ਰਾਈਮ ਕਰਦੇ ਆ ਕੋਈ ਵੀ ਹੈ, ਉਹਨਾਂ ਨੂੰ ਕੋਈ ਪੁਲਿਸ ਦਾ ਡਰ ਖੌਫ ਨਹੀਂ ਹੈ।
ਹਾਂਜੀ, ਬਿਲਕੁਲ ਵੀ ਨਹੀਂ ਹੈ। ਪੁਲਿਸ ਦਾ ਡਰ ਤਾਂ 1% ਵੀ ਹੈ ਨਹੀਂ। ਬਦਮਾਸ਼ੀ ਇੱਥੇ ਬਹੁਤ ਚੱਲਦੀ ਪਈ ਹੈ, ਲੜਾਈਆਂ ਝਗੜੇ ਬਹੁਤ ਕੁਝ ਹੋ ਰਿਹਾ।
ਚੱਲ।
ਆ ਜਿਹੜੀ ਘਟਨਾ ਵਾਪਰੀ ਹੈ, ਕੁੜੀਆਂ ਨਾਲ ਮੋਬਾਈਲ ਖੋਹ ਕੇ ਲਗਾਇਆ,
ਹਾਂਜੀ ਹਾਂਜੀ।
ਕੀ ਗੱਲਬਾਤ ਹੈ?
ਕੀ ਹੈ ਮਾਮਲਾ ਸਾਰਾ?
ਇਹਨਾਂ ਤੋਂ ਫੋਨ ਇਹ ਆਈ ਜਾਂਦੇ ਕਾਲਜ ਤੋਂ ਇੱਧਰ ਨੂੰ ਹੀ ਘਰ ਵਾਪਸ ਜਾ ਰਹੀ ਪੇਪਰ ਦੇ ਕੇ, ਤੇ ਉਦੋਂ ਇਹਨਾਂ ਦੇ ਕੋਈ ਮੁੰਡਾ ਆਇਆ ਉਧਰੋਂ ਕੰਧ ਟੱਪ ਕੇ ਜਾਂ ਕਿਵੇਂ। ਪਹਿਲਾਂ ਇਹਨਾਂ ਦੇ ਇੱਕ ਦੋ ਗੇੜੇ ਲਾਏ ਮੂਹਰੇ, ਵੇਖਿਆ ਵੀ ਕੋਈ ਆਲੇ ਦੁਆਲੇ ਹੈ ਨਹੀਂਗਾ। ਫਿਰ ਇਹਨਾਂ ਤੋਂ ਲੰਘਦਾ ਇਹਨਾਂ ਨੂੰ ਕੋਈ ਦਿਖਾ ਦਖੂ ਕੇ, ਸੰਦ ਸੀ ਉਹਦੇ ਕੋਲੇ, ਉਹ ਇਹਨਾਂ ਨੂੰ ਸੰਦ ਦਿਖਾ ਕੇ ਤੇ ਫੋਨ ਲੈ ਗਿਆ ਖੋਹ ਕੇ ਇਹਨਾਂ ਤੋਂ।
ਕਿਵੇਂ ਲੱਗਦਾ ਹੈ ਕਿ ਦਿਨ ਦਿਹਾੜੇ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਜੈਤੋ ਵਿੱਚ?
ਆਹੋ, ਅਕਸਰ ਹੋ ਹੀ ਰਹੀਆਂ ਜੀ, ਦਿਨੋਂ ਦਿਨ ਵੱਧ ਹੀ ਰਹੀਆਂ ਕੋਈ।
ਅੱਛਾ।
ਨਹੀਂ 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 ਨਹੀਂ।
ਆ ਤੁਸੀਂ ਵੀ ਕਾਲਜ ਦੇ ਵਿੱਚ ਹੀ ਪੜ੍ਹਦੇ ਹੋ? ਕੀ ਨਾਂ ਤੁਹਾਡਾ?
ਹਾਂਜੀ ਹਾਂਜੀ। ਮੇਰਾ ਨਾਮ ਗੁਰਵਿੰਦਰ ਸਿੰਘ।
ਠੀਕ ਹੈ, ਓਕੇ।
8 ਵਜੇ ਆ ਜਾਂਦੀਆਂ ਤੇ ਪੇਪਰ 1 ਵਜੇ ਸਟਾਰਟ ਹੁੰਦਾ ਜੀ।
ਅੱਛਾ, ਤੁਹਾਡਾ ਕਹਿਣਾ ਵੀ ਕਿਤੇ ਨਾ ਕਿਤੇ ਕੁੜੀਆਂ ਵੀ ਗਲਤ ਹੈਗੀਆਂ ਵੀ ਇਹ ਪਹਿਲਾਂ ਆ ਕੇ ਪੇਪਰ ਤੋਂ ਬੈਠ ਜਾਂਦੀਆਂ ਤੇ ਇਸ ਤਰ੍ਹਾਂ ਦੀਆਂ ਘਟਨਾ ਵਾਪਰਦੀਆਂ।
ਹਾਂਜੀ। ਇਹ ਮੁੜ ਕੇ ਜਿਹੜੇ ਮੁੰਡੇ ਆ ਮੁੜ ਕੇ ਔਖੇ ਹੁੰਦੇ ਸਾਡੇ ਨਾਲ ਜੀ, ਕਹਿੰਦੇ ਤੁਸੀਂ ਸਾਨੂੰ ਕੋਈ ਕਹਿੰਦੇ ਆ। ਮੈਂ ਵਾਰੀ ਵਾਰੀ ਕਿਹਾ, ਪਰਸੋਂ ਵੀ ਅਸੀਂ ਨਾ ਕਿਰਪਾਨਾਂ ਖੋਹੀਆਂ ਇਹਨਾਂ ਦੀਆਂ ਜੀ। ਕੋਟਕਪੂਰੇ ਬੰਦੇ ਆਏ ਸੀ ਜੀ, ਬਹੁਤ ਬੰਦੇ ਆਏ ਸੀ।
ਆ ਜਿਸ ਤਰ੍ਹਾਂ ਦਾ ਕੁੜੀਆਂ ਨੇ ਹੁਲੀਆ ਦੱਸਿਆ, ਕੋਈ ਪਤਾ ਲੱਗਿਆ ਕਿਸ ਤਰ੍ਹਾਂ ਦੀ ਗੱਲਬਾਤ ਹੈ?
ਉਹ ਕੋਈ ਨੰਬਰ ਅਸੀਂ ਟਰੇਸ ਕਰ ਰਹੇ ਨੇ, ਆਪਾਂ ਫੜ ਲੈਂਦੇ ਹਾਂ।
ਆ ਇੱਕ ਕੁੜੀਆਂ ਤੋਂ ਇਲਾਵਾ ਇੱਕ ਹੋਰ ਲੜਕੀ ਦਾ ਵੀ ਕਹਿੰਦੇ ਮੋਬਾਈਲ ਖੋਹਿਆ ਗਿਆ ਜੀ।
ਨਹੀਂ, ਇਹ ਅੱਜ ਹੀ ਵਾਰਦਾਤ ਹੋਈ ਹੈ, ਪਹਿਲਾਂ ਕੋਈ ਨਹੀਂ ਹੋਈ।
ਠੀਕ ਹੈ, thank you sir.